ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲੋ ਜੀ, ਪਿੰਡ ਆਏ ਆ ਡੇਅਰੀ ਵਾਲ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਬਾਕੀ ਅੱਜ ਨਿੱਕੇ ਨਿੱਕੇ ਮੁੱਲ ਤੇ ਤੁਹਾਨੂੰ ਵੈੜਾਂ ਦਵਾ ਦੇਣੀਆਂ ਤੇ ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਲੈਣੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਅਕਾਲ ਜੀ ਭਾਜੀ। ਵਧੀਆ, ਠੀਕ ਹੈ, ਬੜੀ ਮਹਾਰਾਜ ਦੀ ਕਿਰਪਾ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ। ਹੋ ਠੀਕ ਠਾਕ ਜੀ ਤੁਸੀਂ ਵੀ?
ਭਾਜੀ ਠੀਕ ਠਾਕ।
ਤੇ ਦ- ਪਹਿਲੀ ਵੀਡੀਓ ਤੇ ਆਫਰਾਂ ਲਾ ਦੀ ਆ, ਜੋੜਦੀਆਂ ਵਾਲੇ ਕਰ ਦਈਏ
ਹਾਂਜੀ
ਹਾਂਜੀ ਹਾਂਜੀ ਭਾਜੀ,
ਰੇਟ, ਠੀਕ
ਵੀਰ ਜੀ, ਹਾਂਜੀ, ਆਫਰ ਹੈ।
ਰੋਡ ਦੀ
ਹੈ ਨਾ? ਤੇ ਐ ਪਹਿਲੀ ਵੀਡੀਓ ਕਰ ਦਈਏ ਮਿੰਟੋ ਮਿੰਟ ਉੱਡਦੀਆਂ ਵਾਲੇ ਕੰਮ। ਤੇ ਦੱਸੋ ਨਾਮ, ਐਡਰੈਸ।
ਹਾਂਜੀ ਵੀਰ ਜੀ। ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ ਜੀ, ਪਿੰਡ ਡੇਹਰੀਵਾਲ ਕਿਰਨ, ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਿੰਨੀਆਂ ਵੇੜਾਂ ਫਿਰ ਬਾਗ ਹੀ ਆ ਪੂਰਾ ਲਾਇਆ?
ਹਾਂਜੀ ਹਾਂਜੀ
ਹਾਂਜੀ ਹਾਂਜੀ ਵੀਰ ਜੀ,
ਠੀਕ ਹੈ ਜੀ। ਤੇ ਰੇਡੀ ਤੋਂ ਕਰ ਲਈਏ ਸਟਾਰਟ?
ਹਾਂਜੀ ਵੀਰ ਜੀ, ਕਰ ਲਓ ਜੀ ਕੋਈ।
ਲਓ ਜੀ ਵੀਰ ਜੀ, ਪੂਰੇ ਕਮਾਲ ਦੀ ਵੱਡੀ ਵਹਿੜ ਆ ਗਈ ਜੇ। ਵੀਰ ਜੀ, ਕਿੰਨੇ ਦਿਨ ਖੜੂਗੀ?
ਵੀਰ ਜੀ, ਦੋ ਚਾਰ ਦਿਨ ਕੱਢਦੀ ਜੀ ਹਲੇ।
ਅੱਛਾ, ਦੋ ਚਾਰ ਦਿਨ ਕੱਢਦੀ ਜੇ ਜੀ।
ਹਾਂਜੀ ਵੀਰ ਜੀ।
ਲਓ, ਚੰਗੇ ਖੁੱਲੇ ਥਣ ਲੇਵੇ ਦੀ ਆ। ਤੇ ਕਿੰਨਾ ਚਵਾਜੂਗੀ ਦੁੱਧ ਵੈਸੇ?
ਦੁੱਧ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਆਰਾਮ ਨਾਲ ਚਵਾਊਗੀ।
ਲਓ ਜੀ, ਥਣ ਥੁਣੇ ਦਾ ਕਰੋ ਚੈੱਕ, ਪੂਰੇ ਕਮਾਲ ਦਾ ਥਣ ਲੱਗਾ ਜੀ। ਬਾਕੀ ਚਲੋ ਮਾਲ ਮੁੱਲ ਹੁੰਦਾ, ਕੋਈ ਵਹਿੜ ਵੇਖ ਕੇ ਤੇ ਫਿਰ ਮੁੱਲ ਲਾਵੇ। ਲਓ ਜੀ, ਪੂਰੇ ਕਮਾਲ ਦੀ ਵਹਿੜ ਆ। ਬਾਕੀ ਥਣ ਗੁੱਲ ਚੈੱਕ ਕਰ ਸਕਦੇ ਜੀ ਇਹਦਾ। ਲਓ ਜੀ ਵੀਰ ਜੀ, ਥਣ ਥੁਣ ਕਰੋ ਚੈੱਕ ਦਾ, ਚੰਗਾ ਚਵਾਈ ਵਾਲਾ ਥਣ ਲੱਗਾ ਜੇ। ਲਓ, ਚੰਗੇ ਖੁੱਲੇ ਥਣ ਲੇਵੇ ਦੀ ਆ। ਬਾਕੀ ਅਜੇ ਹੋਰ ਤਿਆਰ ਹੋ ਜੂਗੀ ਤੇ ਕੱਦ ਵੀ ਵੱਡਾ, ਕੋਈ ਭਰਾ ਛੋਟਾ ਨਾ ਮੰਨੇ।
ਵੀਰ ਜੀ, ਲੱਭ ਲੱਭ ਬਣੀ ਹੁੰਦੀ।
ਇਹ ਵੀ ਜੀ।
ਅਜੇ ਮਤਲਬ ਬਾਨੀ ਜੇ ਵੈਰ ਹੋ ਕੇ ਅਜੇ ਢਿੱਲਾਂ ਬੜੀਆਂ ਨੇ।
ਹਾਂਜੀ ਹਾਂਜੀ, ਬਣਨੀ ਹੈ ਜੀ। ਠੀਕ ਹੈ ਜੀ। ਤੇ ਜਾਇਜ਼ ਹੀ ਕਰ ਦਈਏ, ਕਿੰਨੇ ਦੀ ਕਰ ਦਈਏ? ਉੜਦੀਆਂ ਵਾਲਾ ਹੀ ਕੰਮ।
ਦੇ ਦੀ ਵੀਰ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ।
ਚਲੋ ਮੰਗੇ ਤੁਸੀਂ ਜਾਇਜ਼ ਹੀ ਆ, ਵੱਧ ਨਹੀਂ ਮੰਗੇ ਤਾਂ ਸੱਠ ਚੋਂ ਥੋੜੇ ਜਿਹੇ ਕਰ ਦਿਓ।
ਛੱਡ ਮੇਰਾ ਵੀ ਦੋ ਹਜ਼ਾਰ ਹੀ ਛੱਡੋ।
ਠੀਕ ਹੈ ਜੀ। ਲਓ ਜੀ, ਬਾਕੀ ਕੋਈ ਵੈੜ ਵੇਖ ਕੇ ਮੁੱਲ ਲਾਵੇ, ਇਦਾਂ ਦੀਆਂ ਮਿਲਦੀਆਂ ਨਹੀਂ ਜੇ।
ਪੰਜਾਹ ਹਜ਼ਾਰ ਪੰਜਾਹ ਹਜ਼ਾਰ ਦੀ ਦੇ ਦੇਣੀ ਆ ਜੀ।
ਠੀਕ ਹੈ ਜੀ। ਵੀ ਚਲੋ ਥੋੜਾ ਬਹੁਤਾ ਹੋਰ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ। ਤੇ ਹਾਂਜੀ, ਅੱਗੇ ਜਰਸੀ ਆ ਗਈ ਜੇ ਵੱਡੀ ਪੰਜਾਬ ਵਾਲੀ।
ਇਹ ਵੀ ਵੈੜ ਸੂਈ ਜੇ, ਦੁੱਧ ਬਾਰਾਂ ਲੀਟਰ ਜੇ।
ਠੀਕ ਹੈ ਜੀ। ਲਓ ਜੀ, ਥਣ ਥੁਣ ਵੀ ਇਹਨੂੰ ਚੰਗੇ ਕਮਾਲ ਦਾ ਲੱਗਾ ਜੇ, ਕੋਈ ਥਣ ਥੁਣ ਤੋਂ ਭਰਾ ਅੰਦਾਜ਼ਾ ਲਾ ਸਕਦਾ ਜੀ।
ਬਾਕੀ ਵੱਡੀ ਜਰਸੀ ਪੰਜਾਬ ਦੀ।
ਠੀਕ ਹੈ, ਵੱਡੀ ਜਰਸੀ ਪੰਜਾਬ ਵਾਲੀ ਆ।
ਆਈ ਹੈ ਭੁੱਖੀ ਭਾਖੀ ਤਾਂ ਮਾ
ਹਾਂਜੀ, ਥੋੜੀ ਜਿਹੀ ਲੱਪੇ ਲੁੱਪੇ ਚ ਹੋ ਜੂ ਸੈੱਟ ਦੇ ਡੰਗ 'ਚ।
ਹਾਂਜੀ ਵੀਰ ਜੀ।
ਤੇ ਕੋਈ ਵੀ ਭਰਾ ਇਹਨੂੰ ਛੋਟੀ ਨਾ ਮੰਨੇ, ਵੱ- ਵੱਡੀ ਜਰਸੀ ਜੇ, ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਆ। ਮੈਂ ਕਿਹਾ ਕੱਲਾ ਕੱਲਾ ਥਣ ਲੱਗਾ ਜੇ, ਵਿਰਲਾ ਵਿਰਲਾ ਹੈ, ਪੂਰੇ ਕਮਾਲ ਦੀ ਆ। ਵੀ ਜੀ ਕਿੰਨਾ ਕਰ ਦਈਏ ਜਾਇਜ਼ ਜਾਇਜ਼ ਦਾ ਵੀ ਨਿਗਾਹ ਜਿਹਾ ਕਰ ਦਈਏ ਮੁੱਲ।
ਵੀਰ ਜੀ, ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ।
ਹਾਂਜੀ, ਬਾਕੀ ਆ ਠੰਡੀ ਸੀ ਲਓ ਜੀ ਗੱਲ,
ਬਾਕੀ ਉਹ ਨਹੀਂ ਗੱਲ ਭਾਜੀ,
ਨਹੀਂ
ਥੋੜਾ ਬਹੁਤਾ ਅੱਗੇ ਕੈਮਰੇ ਕੋਲ ਡਰਦੀ।
ਜਿੱਦਾਂ ਮਰਜ਼ੀ
ਕਰ ਦਈਏ ਥੋੜਾ ਬਹੁਤਾ, ਪੰਜਾਹ ਚੋਂ ਮਾਨਤਾਨ ਕਰ ਦਈਏ ਥੋੜਾ ਬਹੁਤਾ।
ਕਰ ਦੋ ਵੀਰ ਜੀ ਆਪ ਹੀ।
ਕਿੰਨਾ, ਹਜ਼ਾਰ ਛੱਡੀਏ ਕਿ ਦੋ ਛੱਡ ਦਈਏ?
ਛੱਡ ਦੇ ਦੋ ਹੀ ਮੇਰਾ, ਦੋ ਹੀ ਛੱਡ।
ਹਾਂਜੀ,
ਇੱਕ ਹੋਰ ਛੱਡੋ, ਸੰਤਾਲੀ ਹਜ਼ਾਰ ਦੀ ਦਵਾਂਗੇ।
ਸੰਤਾਲੀ ਹਜ਼ਾਰ ਦੀ। ਬਾਕੀ ਕੋਈ ਵੀ ਵੈੜ ਵੇਖ ਕੇ ਮੁੱਲ ਲਾਵੇ ਭਰਾ, ਵੱਡੀ ਵੈੜ ਜੇ, ਅਜੇ ਇਹਨੇ ਸਿੱਧੀ ਸੁੱਧੀ ਹੋਣਾ ਆ ਕਿਉਂਕਿ ਦਿਹਾੜੀ ਲੱਪੇ 'ਚ ਆ।
ਹਾਂਜੀ ਹਾਂਜੀ ਹਾਂਜੀ, ਲੱਭੇ।
ਲੱਪੇ ਜਾਂਦੀ।
ਠੀਕ ਉਹ ਤੇ ਅੱਗੇ ਆ ਗਈ ਜੀ ਵੀਰ ਜੀ, ਵੱਡੀ ਵੈੜ ਹੈ ਵੀ।
ਹਾਂਜੀ, ਗੱਬਣ ਵੈੜ ਦੇ ਦਿਨ ਪੰਜੀ ਕੱਢਦੇ ਜੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਜੀ ਇਹਦਾ ਵੀ। ਹੈ ਜਰਸੀ ਕ੍ਰੋਸ ਦੇ ਵਿੱਚ ਆ, ਪੂਰੇ ਕੱਦ ਵਜਨ ਵਾਲੀ ਜੇ। ਲਓ ਜੀ, ਪੂਰੇ ਕਮਾਲ ਦੀ ਆ। ਵੀਰ ਜੀ, ਕਿੰਨਾ ਦੁੱਧ ਚਵਾ ਜੂਗਾ ਇਹ?
ਦੁੱਧ ਵੀਰ ਜੀ ਸਤਾਈ ਅਠਾਈ ਲੀਟਰ ਇਹਨੂੰ ਕੀ ਆਂਦਾ ਜੀ।
ਠੀਕ ਹੈ ਜੀ, ਰਾਜੀ ਰੂਜੀ ਆ ਪੂਰੀ।
ਹਾਂਜੀ,
ਬਾਕੀ ਬੋਲੇ ਦਾ ਵੀ ਜਾਇਜ਼ ਜਿਹਾ ਕਰਾ ਦੇਣਾ। ਤੇ ਵੀਰ ਜੀ, ਕਿੰਨਾ ਕਰ ਦਈਏ ਇਹਦਾ?
ਦੇ ਦੀ ਸਤੱਤਰ ਹਜ਼ਾਰ ਦੀ।
ਨਹੀਂ ਕਰੀਏ
ਕਰ ਦੋ ਵੀਰ ਜੀ ਆਪ ਹੀ।
ਸੱਤਰ ਦੇ ਲਾਗੇ ਜੇ ਲੈ ਆਈਏ ਮੈਂ ਤੇ ਨਾ
ਤਾਂ ਪੂਰੇ ਸੱਤਰ ਦੀ ਦੇ ਦਾਂਗੇ।
ਪੂਰੇ ਸੱਤਰ ਦੀ। ਚਲੋ ਆਏ ਗਏ ਤਾਂ ਥੋੜਾ ਬਹੁਤਾ ਮਾਨਤਾਨ ਹੋ ਜੂ, ਕੋਈ ਗੱਲ ਨਹੀਂ। ਬਾਕੀ ਕੋਈ ਵੀ ਭਰਾ ਨਾ ਵੈੜ ਵੇਖ ਕੇ ਮੁੱਲ ਲਾਵੇ, ਵੱਡੀ ਵੈੜ ਆ।
ਬਾਰਾਂ ਤੇਰਾਂ
ਤੇ ਹਾਂਜੀ, ਅੱਗੇ ਤਾਜੀ ਸੂਈ ਆ ਗਈ ਜੇ।
ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ ਜੇ ਹੁਣੇ ਹੀ ਆਈ ਜੇ, ਦੋ ਟਾਈਮ ਚੋ ਕੇ ਲੈਂਦੀ ਜੇ।
ਠੀਕ ਹੈ ਜੀ, ਬਾਰਾਂ ਤੇਰਾਂ ਕਿਲੋ।
ਝੋਕ ਭਾਜੀ। ਹਾਂਜੀ ਹਾਂਜੀ,
ਠੀਕ ਹੈ ਜੀ, ਬੋਲੇ ਤੇ ਵੈਸੇ ਕਿੰਨਾ ਚਵਾਜੂ ਵੀਰ ਜੀ ਇਹ?
ਦੁੱਧ ਵੀਰ ਜੀ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਕਰ ਦੂਗੀ।
ਠੀਕ ਹੈ ਜੀ,
ਦੁੱਧ ਭਾਜੀ ਸੇਵਾ ਦਾ ਵਾ, ਹਾਂ, ਪਾਏ ਦਾ ਦੁੱਧ ਆ ਜੀ।
ਦੁੱਧ ਸੇਵਾ ਦਾ ਬਈ, ਜਿਹੜੀ ਕੱਦ ਵਜਨ ਵਾਲੀ ਦੁੱਧ ਤੇ ਉਹਨੇ ਕੱਢਣਾ ਹੀ ਕੱਢਣਾ।
ਹਾਂਜੀ ਹਾਂਜੀ, ਬਾਕੀ ਕੋਈ ਇੰਨਾ ਕਿਸੇ ਨੇ ਕਰਨੀ ਬਸ,
ਬਾਕੀ ਥਣ ਥੁਣ ਮੱਝਾਂ ਵਾਲਾ ਥਣ ਲੱਗਾ ਜੇ, ਪੂਰੇ ਕਮਾਲ ਦਾ।
ਜਿੰਨਾ ਪਾ ਲਓ ਉਨਾ ਹੀ ਚੋਲੋ, ਕਿੰਨਾ ਕਰਮਾ ਵਾ।
ਵੀਰ ਜੀ, ਇਹ ਕਿੰਨੇ ਦੀ ਕਰ ਦਈਏ ਜਾਇਜ਼ ਜੀ?
ਦੇ ਦੀ ਅਠਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ?
ਹਾਂਜੀ,
ਨਹੀਂ, ਪੰਤਾਲੀ ਚੋਂ ਛੱਡੀਏ, ਕਿੰਨੇ ਛੱਡ ਦਈਏ?
ਛੱਡ ਦੋ ਆਪ ਹੀ।
ਛੱਡ ਦੇ ਮੇਰਾ ਭਾਵੇਂ ਜਿੰਨੇ ਛੱਡਨੇ, ਕੋਈ ਨਹੀਂ, ਪਹਿਲੀ ਵੀਡੀਓ
ਦੋ ਛੱਡ ਦਈਏ ਫਿਰ,
ਕਰ ਦੋ ਮਾਨ ਤਾਂ ਬਾਕੀ ਤੁਸੀਂ।
ਦੋ ਛੱਡੀਏ ਕਿ ਕਰ ਚਾਲੀ ਦੀ?
ਹੋਰ ਛੱਡੀਏ, ਚਾਲੀ ਦੀ ਦਈਏ।
ਲਓ ਜੀ, ਵੱਡੀ ਆ ਕੱਦ ਕਾਠ ਵਾਲੀ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾਵੇ। ਹਾਂਜੀ, ਅੱਗੇ ਆ ਗਈ ਜੀ ਵੀਰ ਜੀ।
ਇਹਦਾ ਬੱਚਾ ਨਹੀਂ ਹੈਗਾ, ਦੁੱਧ ਅੱਠ ਲੀਟਰ ਜੀ।
ਅੱਛਾ, ਬੱਚਾ ਨਹੀਂ ਹੈਗਾ, ਦੁੱਧ ਅੱਠ ਲੀਟਰ ਹੈ, ਪੂਰੀ ਸ਼ਕੀਨ ਵੈੜ ਆ, ਮੂੰਹ ਛੇ ਦੰਦ ਆ।
ਹਾਂਜੀ, ਛੇ ਦੰਦ ਜੇ ਮੂੰਹੋਂ। ਹਾਂਜੀ, ਛੇ ਦੰਦ।
ਠੀਕ ਹੈ ਜੀ। ਲੋ ਜੀ, ਥਣ ਥੁਣ ਇਹਨੂੰ ਵੀ ਬੜਾ ਸਪੈਸ਼ਲ ਲੱਗਾ ਜੀ।
ਥਣ ਬੜਾ ਚਵਾ ਬੜਾ ਗੁਲਾਬੀ ਥਣ ਜੀ।
ਹਾਂਜੀ, ਠੀਕ ਹੈ, ਇਹਨੂੰ ਪੂਰੇ ਕਮਾਲ ਦਾ ਥਣ ਲੱਗਾ ਆ।
ਹਾਂਜੀ ਹਾਂਜੀ,
ਵੀਰ ਜੀ, ਇਹਦਾ ਕਿੰਨਾ ਕਰਦੀ ਹੈ ਮੁੱਲ?
ਦੇ ਦੀ ਵੀ ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ?
ਹਾਂਜੀ,
ਨਹੀਂ, ਜਾਇਜ਼ ਜੀ ਕਰਦੀ ਹੈ ਜੈਸਨ ਵਾਲਾ ਹੀ।
ਮਾੜੀ ਜਿਹੀ ਪਿੱਛੋਂ
ਜਾਇਜ਼ ਤੁਸੀਂ ਦੱਸ ਦਿਓ ਕੋਈ ਨਹੀਂ।
ਪੰਜੀ ਚੋਂ ਕਿੰਨੇ ਛੱਡ ਦਈਏ?
ਛੱਡ ਦੋ ਜੀ, ਬੰਦਾ ਮੁੰਡਾ ਨਹੀਂ ਭਾਜੀ ਪਾਉਣਾ,
ਕੋਈ ਦੋ ਵੀਰ ਜੀ ਤੁਸੀਂ ਛੱਡਣੇ ਜੇ।
ਹਾਂਜੀ, ਠੀਕ।
ਏਦਾਂ ਹੀ ਬਹਿ ਜਾਣਾ ਜੀ, ਭਾਰਾ ਪੂਰਾ, ਕੋਈ ਕੋਈ ਨਿਆਣਾ ਨਹੀਂ, ਏਦਾਂ ਹੀ ਜੇ ਚੋਣੀ,
ਲਓ ਜੀ, ਚਵਾਈ ਕਰੋ ਚੈੱਕ, ਪੂਰੇ ਕਮਾਲ ਦੀ ਲੱਗੀ ਜੇ ਚਵਾਈ।
ਕੋਈ ਭਾਰਾ ਨਹੀਂ, ਕੋਈ ਨਿਆਣਾ ਨਹੀਂ ਕੋਈ।
ਠੀਕ ਹੈ ਜੀ। ਤੇ ਜਾਇਜ਼ ਜੀ ਕਿੰਨੇ ਦੀ ਕਰ ਦਈਏ?
ਕਰ ਦੋ ਵੀਰ ਜੀ ਆਪ ਹੀ, ਕੋਈ ਨਹੀਂ।
ਪੰਜੀ ਚੋਂ ਕਰੀਏ ਮਾਨਤਾਨ,
ਕਰ ਦੋ ਜੀ।
ਛੱਡ ਦੋ ਹਜ਼ਾਰ ਇੱਕ, ਚੌਵੀ ਦੀ ਜਾ, ਚੌਵੀ ਦੀ ਜਾ।
ਚੌਵੀ ਹਜ਼ਾਰ ਦੀ ਹੋ ਗਈ ਜੇ। ਹਾਂਜੀ, ਅੱਗੇ ਆ ਗਈ ਜੇ ਵੈੜ।
ਇਸ ਲਈ ਦੁੱਧ ਛੇ ਲੀਟਰ ਤੇ ਥਾਣੇ ਦੇ ਦੋਵੇਂ ਮਗਰਲੇ ਚੱਲਦੇ, ਅਗਲੇ ਬੰਦ ਜੀ।
ਅੱਛਾ, ਦੋ ਥਾਣੀ ਚੱਲਦੇ ਜੇ।
ਹਾਂਜੀ, ਦੋ।
ਚਲੋ ਕਿਸੇ ਨੇ ਭਰਾ ਨੇ ਚਾਹ ਪਾਣੀ ਵਾਸਤੇ ਖੜਨੀ ਹੋਵੇ ਤੇ ਲੈ ਜੇ, ਬਾਕੀ ਰੇਟ ਮੁਫਤ ਵਾਲਾ ਜੇ ਇਹਦਾ।
ਹਾਂਜੀ ਹਾਂਜੀ
ਲੋ ਮਹੀਨਾ ਕਿਸੇ ਭਰਾ ਨੇ ਚੋਲੀ ਨਾ ਤੇ ਪੈਸੇ ਪੂਰੇ ਕਰ ਦੇਣੇ ਇਹਨੇ, ਪਹਿਲੋਂ ਕਰ ਦੇਣੇ ਮਹੀਨੇ ਤੋਂ ਵੀ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਇਦਾਂ ਹੀ।
ਬਾਕੀ ਹੈ ਵੀ ਛਿੱਗੀ ਜੇ ਮੂੰਹ ਦੀ ਵੀ।
ਹਾਂਜੀ ਬਈ, ਚੱਲ ਵੀ ਸਕਦੇ ਥਾਣੇ 'ਚ ਕੋਈ ਇਲਾਜ ਲੂਜ ਕਰਾ ਲੇ ਤੇ ਵੈਸੇ।
ਹਾਂਜੀ ਹਾਂਜੀ ਹਾਂਜੀ।
ਵੀਰ ਜੀ, ਇਹ ਕਿੰਨੇ ਦੀ ਕਰ ਦਈਏ?
ਇਹਦੀ ਵੀਰ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ?
ਹਾਂਜੀ।
ਨਹੀਂ ਕਰੀਏ ਜਾਇਜ਼ ਜੀ ਕਰ ਦਈਏ, ਦੋ ਥਣ ਆ।
ਕਰ ਦੋ ਵੀਰ ਜੀ ਆਪ ਹੀ।
ਅੱਠ ਦੀ ਕਰੀਏ ਕਿ ਸੱਤ ਦੀ ਕਰ ਦਈਏ?
ਸੱਤ ਅੱਠ ਛੱਡੋ, ਛੇ ਹਜ਼ਾਰ ਦੀ ਕਰਾਂਗੇ।
ਜਿੰਨੇ ਦੀ ਕਰਨੀ ਕਰਦੇ ਜਿੰਨੇ ਦੀ ਕਰਨੀ ਕਰਦੇ ਤੁਸੀਂ।
ਛੇ ਹਜ਼ਾਰ ਦੀ ਹੋ ਗਈ ਜੇ। ਲਓ ਜੀ, ਛੇ ਹਜ਼ਾਰ ਦੀ ਹੋ ਗਈ ਜੇ। ਤੇ ਹਾਂਜੀ ਵੀਰ ਜੀ, ਅੱਗੇ ਆ ਗਈ ਜੇ।
ਇਹਦੇ ਕੋਲ ਦੁੱਧ ਪੰਜ ਲੀਟਰ ਜੀ ਦਾ ਤੇ ਬੱਚਾ ਨਹੀਂ ਜੀ ਹੈਗਾ।
ਠੀਕ ਹੈ ਜੀ, ਪੰਜ ਲੀਟਰ ਦਾ ਹੈ, ਜਰਸੀ ਜੇ ਵੀ ਪੂਰੇ ਕਮਾਲ ਦੀ ਆ, ਕ੍ਰੋਸ ਦੇ ਵਿੱਚ ਆ।
ਹਾਂਜੀ, ਤੋਕੜੀ ਤੋਕੜੀ ਸਮਝੋ ਭਾਈ।
ਤੇ ਥਣ ਥੁਣ ਇਹਨੂੰ ਵੀ ਬੜਾ ਚੰਗਾ ਲੱਗਾ ਜੀ। ਲੈ ਆਓ ਵੀਰ ਜੀ, ਘੁਮਾ ਲਿਆਓ ਇਹਨੂੰ ਵੀ।
ਨਹੀਂ ਤਾਂ ਮਈਆਂ ਵਰਗਾ ਜੀ।
ਹਾਂਜੀ, ਥਣ ਚੰਗਾ ਲੱਗਾ ਇਹਨੂੰ ਵੀ। ਵੀਰ ਜੀ, ਇਹ ਕਿੰਨੇ ਦੀ ਕਰ ਦਈਏ ਜਾਇਜ਼ ਜੀ?
ਇਹਦੇ ਫਿਰ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ?
ਹਾਂਜੀ।
ਨਹੀਂ, ਇਹਨੂੰ ਜ਼ਿਆਦਾ ਮੰਗ ਲਏ ਆਪਾਂ।
ਬਾਕੀ ਕਰ ਦੋ ਆਪ ਹੀ।
ਇਹਨੂੰ ਪੰਦਰਾਂ ਚੋਂ ਕਰੀਏ ਮਾਨਤਾਨ,
ਆ ਮੇਰਾ ਵੀਰ ਤਾਂ ਮੁੰਡਾ
ਕਰ ਦੋ ਕੋਈ ਨੀ ਵੀਰ ਜੀ।
ਪੰਦਰਾਂ ਚੋਂ ਕਰ ਦਈਏ ਮਾਨਤਾਨ।
ਕਰੋ ਕੋਈ ਛੱਡੋ, ਕੋਈ ਨਹੀਂ।
ਕਿੰਨੇ ਦੀ ਕਰ ਦਈਏ? ਬਾਰਾਂ ਹਜ਼ਾਰ ਦੀ ਦੇ ਦਈਏ ਮੈਂ ਤਾਂ ਫਿਰ ਜੱਸ ਨੂੰ।
ਕਰ ਦੋ ਜੀ।
ਬਾਰਾਂ ਹਜ਼ਾਰ ਦੀ ਕੋਈ ਨੀ।
ਬਾਰਾਂ ਹਜ਼ਾਰ ਦੀ ਹੋ ਗਈ। ਚਲੋ ਜੀ, ਮਿਲਦੀਆਂ ਨਹੀਂ ਜੀ ਇਦਾਂ ਦੀਆਂ। ਜਰਸੀ ਰਹਿ ਗਈ, ਇੱਕ ਝੋਟੀ ਰਹਿ ਗਈ ਜੇ, ਮੈਂ ਟਰਬੋ ਰਹਿ ਗਈ ਆ।
ਟਰਬੋ ਰਹਿ ਗਈ, ਟਰਬੋ।
ਇਹ ਵੀ ਸੂਈ ਜੇ, ਬੱਚਾ ਨਹੀਂ ਜੀ ਹੈਗਾ ਇਹਦਾ।
ਲਓ ਜੀ ਜੀ, ਜਰਸੀ ਪੂਰੇ ਕਮਾਲ ਦੀ ਆ, ਪੰਡਾਂ ਪਾਈ ਫਿਰਦੀ ਜੇ।
ਦੁੱਧ ਗਿਆਰਾਂ ਬਾਰਾਂ ਲੀਟਰ ਤਿਆਰ ਜੇ।
ਠੀਕ ਹੈ ਜੀ, ਗਿਆਰਾਂ,
ਬਾਰਾਂ ਲੀਟਰ ਦੁੱਧ ਭਾਜੀ, ਗਿਆਰਾਂ ਬਾਰਾਂ ਲੀਟਰ ਦੁੱਧ ਚੋ ਕੇ ਦਾਂਗੇ, ਲੀਟਰ ਵਾਲਾ ਹੋ।
ਠੀਕ ਹੈ ਜੀ, ਬਾਰਾਂ ਲੀਟਰ ਦੁੱਧ ਕੋਈ ਭਰਾ ਚਵਾਲੇ।
ਉਹ ਜੋੜਾ ਆਪਾਂ ਸਤਾਰਾਂ ਹਜ਼ਾਰ ਦਾ ਦੇ ਦਾਂਗੇ ਜੇ ਕੋਈ ਜੋੜਾ ਲੈ ਲਊਗਾ।
ਅੱਛਾ, ਐਂਡਲਾ ਠੀਕ ਹੈ ਜੀ, ਆਫਰ ਵੀ ਲਾਤੀ ਬਾਈ।
ਹਾਂਜੀ ਹਾਂਜੀ
ਪੰਡਾਂ ਵੇਖੋ ਪਾਈਆਂ ਵੱਛੀ ਨੇ।
ਹਾਂਜੀ ਹਾਂਜੀ, ਏਦਾਂ ਹੀ ਭਾਈ ਬਹਿ ਜਾਓ ਥੱਲੇ ਭਾਜੀ, ਕੋਈ ਗੱਲ ਨਹੀਂ।
ਠੀਕ ਹੈ ਜੀ,
ਪਤਾ ਸੁੱਟ ਕੇ ਨਾ ਜੀ ਆਪ ਹੋਟੀ ਪੰਡ ਪਾਈ ਜੇ ਥੱਲੇ।
ਹਾਂਜੀ, ਠੀਕ ਹੈ ਜੀ।
ਏਦਾਂ ਹੀ।
ਇਹਨੂੰ ਆਂਹਦੇ ਨਾ ਓਨੀ ਉੱਤੇ ਤੇ ਓਨੀ ਥੱਲੇ, ਇਹ ਉਹ ਗੱਲ ਹੋਈ ਪਈ ਜੀ ਅੱਜ।
ਹਾਂਜੀ ਹਾਂਜੀ। ਬਾਕੀ ਹੈ ਵੀ ਜਰਸੀ ਜੀ।
ਆ ਦੇਖੋ ਚਵਾ, ਦੇਖੋ ਭਾਜੀ, ਬੜਾ ਪੋਲਾ।
ਠੀਕ ਹੈ ਜੀ। ਲਓ ਜੀ, ਜਿੱਦਾਂ ਮਰਜ਼ੀ ਭਾਵੇਂ ਨਿਆਣੇ ਚੋਈ ਜਾਣ, ਕੋਈ ਗੱਲ ਹੀ ਨਹੀਂ।
ਹਾਂਜੀ
ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ, ਬੰਦ ਹੋ ਇਹਨੂੰ ਵੀ।
ਵਾਹਿਗੁਰੂ। ਆ ਆ ਪਿੱਛੇ
ਹਾਂਜੀ ਵੀਰ ਜੀ, ਇਹਦਾ ਕਿੰਨਾ ਕਰ ਦਈਏ ਮੁੱਲ?
ਦੇ ਦੀ ਵੀਰ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ? ਪੈਂਤੀ ਚੋਂ ਛੱਡੀਏ, ਕਿੰਨੇ ਛੱਡ ਦਈਏ?
ਕਰ
ਮਿਲਦੀਆਂ ਨਹੀਂ ਆਪਣੇ ਚੈਨਲ ਤੇ ਮਿਲਦੀਆਂ, ਪਰ ਪੈਂਤੀ ਚੋਂ ਛੱਡ ਦੋ, ਕਿੰਨੇ ਛੱਡ ਦਈਏ?
ਹਾਂਜੀ ਹਾਂਜੀ,
ਕਰ ਦੋ ਵੀਰ ਜੀ ਆਪ ਹੀ।
ਕਰ ਦਈਏ ਜੱਸਨ ਵਾਲਾ ਜੀ।
ਕਰ ਦੋ ਜੀ।
ਫਿਰ ਮੈਂ ਕਰਦਾ, ਬੱਤੀ ਹਜ਼ਾਰ ਦੀ ਹੋ ਗਈ ਜੇ।
ਕਰ ਦੋ ਕੋਈ ਨਹੀਂ। ਠੀਕ ਹੈ ਜੀ।
ਜੈਸਨ ਹੋ ਗਈ।
ਠੀਕ ਹੈ, ਜੱਸਨੋਂ ਵਾਲਾ ਇਦਾਂ ਦੀਆਂ ਮਿਲਦੀਆਂ ਨਹੀਂ। ਇਹ ਦੁੱਧ ਬਾਰਾਂ ਲੀਟਰ ਜੇ ਕੋਈ ਚਵਾ ਕੇ ਲੈ ਜੇ ਇੱਥੋਂ ਭਰਾ।
ਚੋ ਕੇ ਖੜੇ ਭਾਜੀ, ਚੋ ਕੇ,
ਚੋ ਕੇ ਦੋ ਟਾਈਮ ਦਵਾਂਗੇ
ਹਾਂਜੀ
ਕਹਿਣ ਵਾਲੀ ਗੱਲ ਨਹੀਂ, ਚੋਣ
ਚੋ ਕੇ।
ਹਾਂਜੀ,
ਵਾਲੀ ਹੋਊਗੀ ਲੀਟਰ ਵਾਲੀ।
ਧਾਰ ਧੂਰ ਬੜੀ ਪੋਲੀ ਮੋਟੀ ਜੀ।
ਠੀਕ ਹੈ, ਚੰਗੀ।
ਨਹੀਂ ਨਹੀਂ, ਬੜਾ ਚਵਾ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਨਾ ਮਰਜ਼ੀ।
ਅੱਗੇ ਝੋਟੀ ਹੈਗੀ ਜੇ। ਲਓ ਜੀ, ਅੱਛਾ, ਨੀਲੀ ਰਾਵੀ ਦੀ ਜੇ ਕਿ ਭਰਾ ਨੇ ਚੈੱਕ ਕਰ ਸਕਦਾ, ਨਿਸ਼ਾਨੀਆਂ ਨਿਸ਼ੂਨੀਆਂ ਕਵਰ ਕਰਦੀ ਜੇ।
ਇਹ ਵੀ ਸੂਈ ਜੇ, ਮਗਰ ਕੱਟੀ ਜੇ।
ਤੇ ਇਹ ਮਗਰ ਕੱਟੀ ਜੇ ਇਹਦੀ।
ਦੁੱਧ ਨੌ ਦਸ ਲੀਟਰ ਤਿਆਰ ਜੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਖੁਰ ਖਰ ਚੈੱਕ ਕਰ, ਪੂਰੀਆਂ ਨਿਸ਼ਾਨੀਆਂ ਹੈਗੀਆਂ ਜੀ ਨੀਲੀ ਰਾਵੀ ਵਾਲੀਆਂ।
ਮਗਰ ਵੀ ਕੱਟੀ ਜੇ।
ਹਾਂ, ਕਿੰਨਾ ਦੁੱਧ ਤਿਆਰ ਥੱਲੇ ਹੁਣ?
ਨੌ ਦਸ ਲੀਟਰ ਤਿਆਰ।
ਨੌ ਦਸ ਲੀਟਰ, ਠੀਕ ਹੈ ਜੀ। ਬਈ ਚਲੋ ਦੁੱਧ ਤੇ ਆ ਜੂਗੀ ਅਜੇ, ਜਿੱਥੇ ਇੱਕ ਥਾਂ ਖਲੋ ਗਈ ਦੁੱਧ ਤੇ ਆ ਜੂਗੀ ਉੱਥੇ। ਬਾਕੀ ਹੈ ਛੋਟੀ ਨਾ ਮੰਨੇ, ਦਰਮਿਆਨਾ ਕੱਦ ਆ, ਮਤਲਬ ਨਾ ਛੋਟੀ ਨਾ ਵੱਡੀ।
ਹਾਂਜੀ ਹਾਂਜੀ।
ਤੇ ਵੀਰ ਜੀ, ਇਹਦਾ ਕਿੰਨਾ ਕਰਦੀ ਹੈ ਮੁੱਲ?
ਦੇ ਦੀ ਵੀਰ ਪਚਾਸੀ ਹਜ਼ਾਰ ਦੀ।
ਚਵਾ ਚੂ ਬੜਾ।
ਪਚਾਸੀ ਹਜ਼ਾਰ ਦੀ?
ਹਾਂਜੀ।
ਨਹੀਂ, ਅੱਸੀ ਚੋਂ ਛੱਡੀਏ ਥੋੜੇ ਬਹੁਤੇ।
ਛੱਡ ਦੋ, ਕੋਈ ਨਹੀਂ ਭਾਜੀ।
ਕਰ ਦੋ ਜੀ ਆਪ ਹੀ।
ਕਿੰਨੇ ਛੱਡੀਏ, ਹਜ਼ਾਰ ਕਿ ਦੋ?
ਜਿੰਨਾ ਮਰਜ਼ੀ ਛੱਡ ਦੋ ਵੀਰ।
ਦੋ ਹਜ਼ਾਰ ਛੱਡ ਦੋ।
ਠੀਕ ਹੈ, ਅੱਸੀ ਚੋਂ ਦੋ ਹਜ਼ਾਰ ਛੱਡਤਾ ਜੇ। ਬਾਕੀ ਮਿਲਦੀਆਂ ਨਹੀਂ ਇਦਾਂ ਦੀਆਂ। ਤਾਜੀ ਸੂਈ ਜੇ। ਬੱਚਾ ਕੱਟੀ ਹੈ ਕੱਟਾ ਮਗਰ?
ਕੱਟੀ ਕੱਟੀ ਜੀ।
ਕੱਟੀ ਆ ਗਈ ਜੇ ਮਗਰ ਵੀ। ਠੀਕ ਹੈ ਵੀਰ ਜੀ, ਚਲੋ ਕੋਈ ਵੀ ਭਰਾ ਇੱਥੋਂ ਫਿਰ ਵੀ ਤਸੱਲੀ ਕਰ ਲਿਆ ਆਪਣੀ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।